Pro Punjab T V ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬਹੁਤ ਹੀ ਮੰਦਭਾਗੀ ਖਬਰ ਹੈ ਕਿ ਲਾੜੀ ਦੀ ਜੈਮਾਲਾ ਦੌਰਾਨ ਸਟੇਜ ਤੇ ਮੌਤ ਹੋ ਗਈ, ਜਿਸ ਨੂੰ ਦੇਖਦਿਆਂ ਲਾੜਾ ਵੀ ਜਿਹੜਾ ਆਪਣੇ ਉੱਥੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਗਿਆ। ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਸੁਆਹਵਾਲਾ ਵਿਖੇ ਇਹ ਖਬਰ ਸਾਹਮਣੇ ਆ ਰਹੀ ਹੈ। ਤਾਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਨੀਲਮ ਰਾਣੀ ਦਾ ਵਿਆਹ ਸੀ, ਤੇਈ ਸਾਲਾਂ ਉਸ ਦੀ ਉਮਰ ਸੀ। ਬਰਾਤ ਆਈ, ਲਾਵਾਂ ਫੇਰੇ ਹੁੰਦੇ ਨੇ। ਲਾਵਾਂ ਫੇਰਿਆਂ ਤੋਂ ਬਾਅਦ ਲੜਕੀ ਨੂੰ ਘਬਰਾਹਟ ਹੁੰਦੀ ਹੈ, ਜਿਸ ਤੋਂ ਬਾਅਦ ਡਾਕਟਰ ਬੁਲਾਇਆ ਗਿਆ, ਦਵਾਈ ਦਿੱਤੀ ਗਈ, ਜਿਸ ਤੋਂ ਬਾਅਦ ਲੜਕੀ ਨੂੰ ਸਟੇਜ ਤੇ ਜੈਮਾਲਾ ਤੇ ਸ਼ਗਨ ਦੇ ਲਈ ਲਿਜਾਇਆ ਗਿਆ, ਜਿੱਥੇ ਸਟੇਜ ਤੇ ਲੱਗੇ ਸੋਫੇ ਤੇ ਬੈਠਦੇ ਸਾਰ ਹੀ ਲੜਕੀ ਦੀ ਮੌਤ ਹੋ ਗਈ। ਹਾਲੇ ਤੱਕ ਮੌਤ ਦਾ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਅਟੈਕ ਆਇਆ ਕਿ ਕਿਸ ਕਾਰਨ ਉਸ ਦੀ ਮੌਤ ਹੋਈ ਹੈ। ਤਾਂ ਮੌਕੇ ਤੇ ਲਾੜਾ ਵੀ ਬੇਹੋਸ਼ ਹੋ ਜਾਂਦਾ ਇਹ ਹਾਲ ਦੇਖ ਕੇ ਔਰ ਤੁਰੰਤ ਉਸ ਨੂੰ ਇਲਾਜ ਦੇ ਲਈ ਲੈ ਕੇ ਜਾਇਆ ਜਾਂਦਾ ਹੈ। ਤਾਂ ਇਹ ਰੱਬ ਦਾ ਕਹਿਰ ਦੇਖਣ ਨੂੰ ਮਿਲਿਆ ਪਿੰਡ ਸਵਾਹ ਵਾਲੇ ਵਿਖੇ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਹੁਤ ਹੀ ਮੰਦਭਾਗਾ ਭਾਣਾ ਵਾਪਰਿਆ ਹੈ ਇਸ ਪਰਿਵਾਰ ਦੇ ਨਾਲ। ਮ੍ਰਿਤਕ ਨੀਲਮ ਰਾਣੀ ਦੀ ਮਾਂ-ਬਾਪ, ਲੜਕੀ ਦੇ ਸਹੁਰੇ ਨੇ ਇਸ ਸੰਬੰਧ ਵਿੱਚ ਜਾਣਕਾਰੀ ਵੀ ਦਿੱਤੀ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ pro punjab tv ਤੇ ਲਾਈਵ ਦਿਖਾ ਰਹੇ ਹਾਂ। ਬਹੁਤ ਹੀ ਮੰਦਭਾਗਾ ਭਾਣਾ ਵਾਪਰਿਆ ਹੈ। ਇਸ ਲਾਵਾਂ ਤੋਂ ਬਾਅਦ ਜਿਵੇਂ ਹੀ ਉਸ ਦੀ ਤਬੀਅਤ ਵਿਗੜੀ ਤਾਂ ਡਾਕਟਰ ਨੂੰ ਬੁਲਾਇਆ ਗਿਆ। ਜਿਵੇਂ ਡਾਕਟਰ ਆਉਂਦੇ ਨੇ, ਸਭ ਕੁਝ ਚੈੱਕਅਪ ਹੁੰਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੈਮਾਲਾ ਤੇ ਸ਼ਗਨ ਦੇ ਲਈ ਲਿਜਾਇਆ ਗਿਆ, ਪਰ ਉਹ ਜੈਮਾਲਾ ਪਹੁੰਚਦੇ ਹੀ ਸਾਰ ਉੱਥੇ ਸੋਫੇ ਤੇ ਬੈਠ ਗਈ ਔਰ ਆਪਣੇ ਪ੍ਰਾਣ ਤਿਆਗ ਗਈ। ਔਰ ਉਸ ਤੋਂ ਬਾਅਦ ਲਾੜਾ ਵੀ ਉਸ ਨੂੰ ਦੇਖ ਕੇ ਬੇਹੋਸ਼ ਹੋ ਜਾਂਦਾ। ਬਹੁਤ ਚਾਅ ਸੀ ਕੁੜੀ ਨੂੰ, ਇਹ ਪਰਿਵਾਰ ਵਾਲਿਆਂ ਦਾ ਕਹਿਣਾ ਹੈ, ਕਿਉਂਕਿ ਹਰ ਕਿਸੇ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ ਹੈ ਔਰ ਅਜਿਹਾ ਦਰਦਨਾਕ ਭਾਣਾ ਵਾਪਰਨਾ ਪਰਿਵਾਰ ਦੇ ਲਈ ਬਹੁਤ ਹੀ ਮੰਦਭਾਗਾ ਹੈ। ਲਾੜੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਿਊਟੀ ਪਾਰਲਰ ਦੇ ਵਿੱਚ ਜਦੋਂ ਉਹ ਸੱਜ ਧੱਜ ਕੇ ਪੈਲਸ ਪਹੁੰਚੀ ਤਾਂ ਉਸ ਤੋਂ ਪਹਿਲੇ ਘਰ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ। ਜਦੋਂ ਬਾਕੀ ਰਸਮਾਂ ਹੁੰਦੀਆਂ ਨੇ ਇੱਕ ਦੋ ਦਿਨ ਪਹਿਲਾਂ, ਉਹ ਵੀ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ। ਤਾਂ ਇਹ ਲਾਵਾਂ ਵੇਲੇ ਦੀ ਤਸਵੀਰ ਆ। ਇਸ ਤੋਂ ਕੁਝ ਹੀ ਦੇਰ ਬਾਅਦ ਜਦੋਂ ਜੈਮਾਲਾ ਹੋਣੀ ਸੀ, ਇਹ ਗੁਰਦੁਆਰਾ ਸਾਹਿਬ ਦੀ ਤਸਵੀਰ ਹੈ। ਇਸ ਤੋਂ ਬਾਅਦ ਜਦੋਂ ਜੈਮਾਲਾ ਹੋਣ ਦੇ ਲਈ ਪੈਲਸ ਗਏ, ਸਟੇਜ ਤੇ ਗਏ, ਤਾਂ ਉੱਥੇ ਕੁੜੀ ਨੇ ਦਮ ਤੋੜ ਦਿੱਤਾ, ਲਾੜੀ ਨੇ ਦਮ ਤੋੜ ਦਿੱਤਾ, ਜਿਸ ਨੂੰ ਦੇਖ ਕੇ ਆ ਜਿਹੜਾ ਲਾੜਾ ਵੀ ਆਪਣਾ ਹੋਸ਼ ਜਿਹੜੇ ਆ ਉਹ ਨਹੀਂ ਸੰਭਾਲ ਸਕਿਆ ਔਰ ਮੌਕੇ ਤੇ ਲਾੜਾ ਬੇਹੋਸ਼ ਹੋ ਗਿਆ ਔਰ ਲਾੜੇ ਨੂੰ ਹਸਪਤਾਲ ਲਿਜਾਇਆ ਗਿਆ। ਲਾੜੇ ਦੀ ਤਬੀਅਤ ਵੀ ਬਹੁਤ ਖਰਾਬ ਦੱਸੀ ਜਾ ਰਹੀ ਹੈ, ਕਿਉਂਕਿ ਹਾਦਸਾ ਹੀ ਇੰਨਾ ਮੰਦਭਾਗਾ ਹੈ, ਜਿਸ ਕੁੜੀ ਦੇ ਨਾਲ ਲਾਵਾਂ ਲੈ ਲੇ ਔਰ ਉਸ ਤੋਂ ਬਾਅਦ ਉਸੇ ਕੁੜੀ ਦੀ ਅੱਖਾਂ ਸਾਹਮਣੇ ਚੰਦ ਮਿੰਟਾਂ, ਚੰਦ ਦੇਰੀ ਤੋਂ ਬਾਅਦ ਮੌਤ ਹੋ ਜਾਵੇ, ਤਾਂ ਇਹ ਦੁੱਖ ਸਹਾਰਨਾ ਬਹੁਤ ਮੁਸ਼ਕਲ ਹੈ। ਇਹ ਦੁੱਖ ਬਹੁਤ ਪੂਰੇ ਪਿੰਡ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਕਿ ਇੰਨਾ ਵੱਡਾ ਭਾਣਾ ਵਾਪਰ ਗਿਆ। ਵਿਆਹ ਵਾਲੇ ਦਿਨ ਕੁੜੀ ਦੀ ਮੌਤ ਹੋ ਜਾਣਾ ਬਹੁਤ ਹੀ ਦੁਖਦਾਇਕ ਹੈ ਸਹੁਰੇ ਪਰਿਵਾਰ ਦੇ ਵੱਲੋਂ ਤੇ ਕੁੜੀ ਦੇ ਪਰਿਵਾਰ ਵੱਲੋਂ ਇਹ ਬਹੁਤ ਦੁੱਖ ਜਤਾਇਆ ਗਿਆ। ਦੋ ਪਰਿਵਾਰਾਂ ਨੂੰ ਜਿਹੜਾ ਇਹ ਨੁਕਸਾਨ ਝੱਲਣਾ ਪਿਆ। ਬਹੁਤ ਹੀ ਮੰਦਭਾਗੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਾੜੀ ਦੀ ਖੁਸ਼ੀਆਂ ਦਾ ਚਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਸੀ, ਲਾੜੇ ਨੂੰ ਵੀ ਬਹੁਤ ਚਾਅ ਸੀਗਾ। ਤਾਂ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਕਿਉਂਕਿ ਜਿਹੜੀ ਉਹ ਉਹਨਾਂ ਦੀ ਚਿਹਰੇ ਦੀ ਮੁਸਕਾਨ ਹੈ ਉਹ ਬਹੁਤ ਕੁਝ ਬਿਆਨ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਬਿਊਟੀ ਪਾਰਲਰ ਦੀ ਉਹਨਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ, ਘਰ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਅਜਿਹੇ ਦੇ ਵਿੱਚ ਇੰਨਾ ਮੰਦਭਾਗਾ ਭਾਣਾ ਵਾਪਰ ਜਾਵੇ ਤਾਂ ਕਿੰਨਾ ਵੱਡਾ ਝਟਕਾ ਲੱਗਦਾ ਹੈ ਉਹਨਾਂ ਪਰਿਵਾਰ ਵਾਲਿਆਂ ਨੂੰ। ਅਜਿਹੇ ਖਾਸ ਮੌਕੇ ਤੇ ਜਦੋਂ ਕੋਈ ਘਰ ਦਾ ਜੀ ਜਾਂਦਾ ਹੈ ਤਾਂ ਇਹ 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 ਮੌਕੇ ਸਾਰੀ ਜ਼ਿੰਦਗੀ ਬੰਦੇ ਨੂੰ ਦਰਦ ਦਿੰਦੇ ਨੇ। ਹਾਲਾਂਕਿ ਜਾਣਾ ਤਾਂ ਹਰ ਕਿਸੇ ਨੇ ਹੈ, ਪਰ ਜਦੋਂ ਅਜਿਹਾ ਤੁਸੀਂ ਸੋਚ ਕੇ ਦੇਖੋ ਕਿਵੇਂ ਕਿ ਇੱਕ ਕੁੜੀ ਦੀ ਜ਼ਿੰਦਗੀ ਦਾ ਅਗਲਾ ਕਦਮ ਸ਼ੁਰੂ ਹੋਣ ਜਾ ਰਿਹਾ, ਦੋ ਪਰਿਵਾਰਾਂ ਦੀ ਕਨੈਕਟੀਵਿਟੀ ਹੁੰਦੀ ਹੈ ਤਾਂ ਦੋ ਪਰਿਵਾਰਾਂ ਨੂੰ ਇੱਥੇ ਘਾਟਾ ਹੋਇਆ ਪਿਆ ਵਾ। ਤਾਂ ਉੱਥੇ ਹੀ ਲਾੜੇ ਦੀ ਵੀ ਜਿਹੜੀ ਤਬੀਅਤ ਵਿਗੜ ਗਈ ਹੈ, ਲਾੜੇ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਹਰ ਕੋਈ ਅਰਦਾਸ ਕਰ ਰਿਹਾ ਹੈ, ਕਮੈਂਟ ਲੋਕ ਕਰ ਰਹੇ ਹੈ, ਵਾਹਿਗੁਰੂ ਜੀ ਸਤਨਾਮ ਸਿੰਘ ਕਮੈਂਟ ਕਰ ਰਹੇ, ਜਸਵੀਰ ਸਿੰਘ ਕਮੈਂਟ ਕਰ ਰਹੇ ਨੇ, ਸੁਖਜੀਤ ਕਮੈਂਟ ਕਰ ਰਹੇ ਨੇ, ਸੁਖਦੇਵ ਸਿੰਘ ਕਮੈਂਟ ਕਰ ਰਹੇ ਨੇ, ਜਗਤਾਰ ਸਿੰਘ ਕਮੈਂਟ ਕਰ ਰਹੇ ਨੇ, ਇਕਬਾਲ ਸਿੱਧੂ ਕਮੈਂਟ ਕਰ ਰਹੇ ਨੇ, ਪਰਮਜੀਤ ਸੇਖੋਂ ਕਮੈਂਟ ਕਰ ਰਹੇ ਨੇ। ਲਗਾਤਾਰ ਲੋਕ ਕਮੈਂਟ ਵੀ ਕਰ ਰਿਹਾ ਸੀ ਔਰ ਹਰ ਕੋਈ ਪਰਿਵਾਰ ਦੇ ਨਾਲ ਹੈ, ਅਰਦਾਸ ਕਰ ਰਿਹਾ ਕਿ ਆ ਪਰਿਵਾਰ ਨੂੰ ਜਿਹੜਾ ਉਹ ਬਲ ਮਿਲੇ, ਇਸ ਡੂੰਘੇ ਸਦਮੇ 'ਚ ਬਾਹਰ ਨਿਕਲ ਆਉਣ। ਪਰ ਇਹ ਸਦਮਾ ਬਹੁਤ ਹੀ ਗਮਗੀਨ ਹੈ, ਪੂਰੇ ਪਿੰਡ ਦੇ ਵਿੱਚ ਚੀਕ ਚਿਹਾੜਾ ਹੈ ਇੱਕ ਤਰ੍ਹਾਂ ਦਾ, ਕਿਉਂਕਿ ਦੋ ਦੋ ਪਰਿਵਾਰ ਉੱਜੜ ਗਏ ਇੱਥੇ, ਦੋ ਪਰਿਵਾਰਾਂ ਨੂੰ ਬਹੁਤ ਵੱਡਾ ਘਾਟਾ ਪਿਆ, ਕੁੜੀ ਦੇ ਪਰਿਵਾਰ ਨੂੰ ਵੀ ਔਰ ਸਹੁਰੇ ਪਰਿਵਾਰ ਨੂੰ ਵੀ। ਤਾਂ ਲੋਕ ਕਮੈਂਟ ਕਰ ਰਹੇ ਨੇ, ਸੇਠੀ ਕਮੈਂਟ ਕਰ ਰਹੇ ਨੇ, ਦਾਨੀ ਸ਼ਰਮਾ ਡੈਨੀ ਸ਼ਰਮਾ ਕਮੈਂਟ ਕਰ ਰਹੇ ਨੇ, ਅਸ਼ੋਕ ਕੁਮਾਰ ਕਮੈਂਟ ਕਰ ਰਹੇ ਨੇ, ਜਗਦੀਪ ਕੰਗ ਕਮੈਂਟ ਕਰ ਰਹੇ, ਵਿਸ਼ਾਲ ਬਜਾਜ ਕਮੈਂਟ ਕਰ ਰਹੇ ਨੇ, ਅਰਸ਼ਦੀਪ ਸਿੰਘ ਗਿੱਲ ਕਮੈਂਟ ਕਰ ਰਹੇ ਵਾਹਿਗੁਰੂ ਜੀ। ਤਾਂ ਇਹ ਸਾਰਾ ਭਾਣਾ ਜਿਹੜਾ ਵਾਪਰਿਆ ਇਹ ਜੈ ਮਾਲਾ ਵੇਲੇ ਵਾਪਰਿਆ ਹੈ। ਸਟੇਜ ਦੇ ਉੱਤੇ ਲਾੜੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ।